ਉਹਦੇ ਬਾਰੇ ਬੋਲਣਾ ਹੀ ਬੋਲਣਾ, ਕਿਉਂਕਿ ਮੈਂ ਉਹ ਬਾਬੇ ਨੂੰ ਪ੍ਰਸ਼ਾਦ ਦਿੱਤਾ ਹੋਇਆ ਵੀ ਤੂੰ ਚੰਗਾ ਬੋਲਿਆ ਕਰ, ਜਿਹੜੀ ਚੀਜ਼ ਮਾੜੀ ਆ ਉਹਨੂੰ ਮਾੜੀ ਕਿਹਾ ਕਰ, ਕਿੜ ਨਾ ਕੱਢਿਆ ਕਰ।
ਪੰਜਾਬੀ ਐਕਟਰ dev kharoud ਇੱਕ ਵਾਰ ਫਿਰ ਤੋਂ ਸੁਰਖੀਆਂ ਵਿੱਚ ਆ ਗਏ ਨੇ। ਦਰਅਸਲ ਉਹਨਾਂ ਦੀ ਜੋ ਮੂਵੀ dakuaan da munda 3 ਸਿਨੇਮੇ ਘਰਾਂ ਦੇ ਵਿੱਚ ਰਿਲੀਜ਼ ਹੋਈ ਹੈ ਤੇ ਉਸ ਨੂੰ ਆਡੀਅੰਸ ਵੱਲੋਂ ਕਾਫੀ ਵਧੀਆ ਹੁੰਗਾਰਾ ਮਿਲ ਰਿਹਾ ਹੈ। ਪਰ dev kharoud ਨੇ ਲਾਈਵ ਆ ਕੇ ਕਿਹਾ ਹੈ ਕਿ ਜੋ ਭਰਵਾਂ ਹੁੰਗਾਰਾ ਉਹਨਾਂ ਦੀ ਮੂਵੀ dakuaan da munda 1 ਤੇ 2 ਨੂੰ ਮਿਲਿਆ ਸੀ, ਉਹ ਰਿਸਪੌਂਸ ਇਸ ਵਾਰ ਨਹੀਂ ਮਿਲ ਰਿਹਾ। ਨਾਲ ਹੀ ਉਹਨਾਂ ਨੇ ਪੰਜਾਬੀ ਫਿਲਮਾਂ ਦੇ ਰਿਵਿਊ ਕਰਨ ਵਾਲੇ ਪੰਜਾਬੀ ਯੂਟਿਊਬਰਸ ਦੀ ਵੀ ਕਲਾਸ ਲਗਾਈ ਹੈ, ਜਿਨ੍ਹਾਂ ਦੇ ਦੁਆਰਾ ਫਿਲਮ ਚੰਗੀ ਹੋਵੇ ਤਾਂ ਵੀ ਉਸ ਨੂੰ ਮਾੜੀ ਬਣਾ ਦਿੱਤਾ ਜਾਂਦਾ ਹੈ। dev kharoud ਨੇ ਦੱਸਿਆ ਹੈ ਕਿ ਜੇ ਆਪਾਂ ਚੰਗਾ ਸਿਨੇਮਾ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਵੀ ਲੋਕ ਸਾਨੂੰ ਪ੍ਰਮੋਟ ਨਹੀਂ ਕਰਦੇ। ਜੇ ਆਪਾਂ ਨਸ਼ਿਆਂ ਨਾਲ ਸੰਬੰਧਿਤ ਸਿਨੇਮਾ ਕਰਦੇ ਹਾਂ ਤਾਂ ਲੋਕ ਸਾਨੂੰ ਤਾਨੇ ਮਾਰਦੇ ਨੇ ਕਿ ਤੁਸੀਂ ਨਸ਼ਾ ਪ੍ਰਮੋਟ ਕਰਦੇ ਹੋ। ਬਾਕੀ ਹੋਰ ਕੀ ਕੀ ਗੱਲਾਂ dev kharoud ਨੇ ਕਹੀਆਂ, dev kharoud ਦੀ ਇਹ ਵੀਡੀਓ ਇੱਕ ਵਾਰ ਜ਼ਰੂਰ ਦੇਖੋ।
ਉਹਦੇ ਬਾਰੇ ਬੋਲਣਾ ਹੀ ਬੋਲਣਾ, ਕਿਉਂਕਿ ਮੈਂ ਉਹ ਬਾਬੇ ਨੂੰ ਪ੍ਰਸ਼ਾਦ ਦਿੱਤਾ ਹੋਇਆ ਵੀ ਤੂੰ ਚੰਗਾ ਬੋਲਿਆ ਕਰ, ਜਿਹੜੀ ਚੀਜ਼ ਮਾੜੀ ਆ ਉਹਨੂੰ ਮਾੜੀ ਕਿਹਾ ਕਰ, ਕਿੜ ਨਾ ਕੱਢਿਆ ਕਰ, ਹਨਾ। ਉਹ ਬੰਦਾ ਇਦਾਂ ਗੱਲ ਕਰਦਾ ਵੀ ਜਿਵੇਂ ਉਹਨੂੰ ਸਾਰੇ ਸਿਨੇਮੇ ਦੀ ਸਮਝ ਹੁੰਦੀ ਹੈ। ਮੈਂ ਕਹਿਣਾ ਜੀ ਤੁਸੀਂ ਆਓ, ਸਾਡੇ ਨਾਲ ਬੈਠੋ, ਜਿੱਦਾਂ ਦੀ ਤੁਸੀਂ ਸਕ੍ਰਿਪਟ ਕਹੋਗੇ ਉਦਾਂ ਦੀ ਆਪਾਂ ਲਿਖ ਲੈਂਦੇ ਹਾਂ, ਦੇਖ ਲੈਂਦੇ ਹਾਂ ਤੁਹਾਡੀ ਨੌਲੇਜ ਕਿੰਨੀ ਆ। ਉਹ 75 ਵਾਲਾ ਸਿਨੇਮਾ ਜਿਹੜਾ ਹੈਗਾ ਉਹਨਾਂ ਦੇ ਟਾਈਮ ਵਾਲਾ, ਉਹੀ ਦਿਮਾਗ 'ਚ ਬਾਬਾ ਹਲੇ ਤੱਕ ਫਸਾ ਕੇ ਬੈਠਾ। ਸੋ ਹੋਰ ਵੀ ਨੇ ਦੋ ਤਿੰਨ ਜਣੇ ਜਿਹਨਾਂ ਨੂੰ ਐ ਲੱਗਦਾ ਕਿ ਫਿਲਮ ਆਵੇ ਬਸ ਅਸੀਂ ਰਿਵਿਊ ਪਾ ਦਈਏ। ਹੁਣ ਉਸ ਬੰਦੇ ਨੇ, ਬੰਬੇ ਵਾਲੇ ਨੇ ਸਾਰੀ ਸਟੋਰੀ ਰਿਵੀਲ ਕੀਤੀ ਪਈ ਹੈ, ਸਾਰੀ ਕਹਾਣੀ। ਹੁਣ ਉਹ ਤੇ ਲੀਗਲੀ ਨੋਟਿਸ ਵੀ ਭੇਜੂਗੀ ਸਾਡੀ ਟੀਮ, ਉਹ ਤੇ ਕੇਸ ਵੀ ਹੋਊਗਾ ਤਾਂ ਕਿ ਅਗਲੀ ਵਾਰ ਨੂੰ ਉਹਦੇ ਕੰਨ ਹੋ ਜਾਣ ਚੰਗੇ ਤਰੀਕੇ ਨਾਲ। ਤੇ ਇਹ ਲੋਕ ਨੇ ਜਿਹੜੇ ਪੰਜਾਬੀ ਸਿਨੇਮੇ ਦਾ ਘਾਣ ਕਰਦੇ ਨੇ। ਅਸਲੀ ਰਿਵਿਊ ਕਰਨ ਵਾਲੇ ਤੁਸੀਂ ਲੋਕ ਹੋ। ਤੁਸੀਂ ਜੇ ਕੋਈ ਤੁਹਾਡੇ ਨਾਲ ਦਾ ਫਿਲਮ ਦੇਖ ਕੇ ਆਇਆ, ਉਹ ਤੋਂ ਪੁੱਛਿਆ ਕਰੋ ਵੀ ਫਿਲਮ ਕਿਵੇਂ ਹੈ। ਇਹਨਾਂ ਲੋਕਾਂ ਨੂੰ ਸੁਣ ਕੇ ਕਦੇ ਵੀ ਆਪਣਾ ਮਨ ਨਾ ਬਣਾਇਆ ਕਰੋ, ਫਲਾਣੇ ਨੇ ਆਹ ਕਹਿਤਾ, ਫਲਾਣੇ ਨੇ ਆਹ ਕਹਿਤਾ, ਹਨਾ। ਕੋਈ ਰਿਵਿਊ ਕਰਤਾ ਬੈਠੇ ਨੇ, ਉਹਨਾਂ ਨੇ ਤਾਂ ਸਾਡੇ ਬਾਰੇ ਨੈਗੇਟਿਵ ਬੋਲ ਕੇ ਆਪਣੀ ਦੁਕਾਨਦਾਰੀ, ਆਪਣੇ ਵਿਊਜ਼ ਲੈਣੇ। ਤੁਹਾਨੂੰ ਪਤਾ ਹੀ ਅੱਜ ਕੱਲ੍ਹ ਪੰਜਾਬ 'ਚ ਕੀ ਚੱਲ ਰਿਹਾ ਨਾ, ਕਿੱਦਾਂ ਦੀਆਂ ਵੀਡੀਓਜ਼ ਆ ਰਹੀਆਂ ਨੇ। ਵਿਊ ਲੈਣ ਲਈ ਬੰਦੇ ਕਿਸੇ ਵੀ ਹੱਦ ਤੱਕ ਚਲੇ ਜਾਣ। ਸੋ ਇਹੀ ਕਹਿਣਾ ਤੁਹਾਡੇ ਅੱਗੇ ਅਪੀਲ ਆ ਸਾਰਿਆਂ ਅੱਗੇ, ਬਹੁਤ ਚੰਗੀ ਫਿਲਮ ਹੈ। ਔਰ ਮੇਰੇ ਜਿੰਨੇ ਵੀ ਮੇਰੇ ਨਿਕਲੇ ਨੇ, ਉਹਨਾਂ ਨੇ ਕਿਹਾ ਕਿ ਯਾਰ ਦੇਵ, ਜਿੰਨੀਆਂ ਤੇਰੀਆਂ ਅਸੀਂ ਹੁਣ ਤੱਕ ਦੀਆਂ ਫਿਲਮਾਂ ਦੇਖੀਆਂ ਨੇ, ਸਾਨੂੰ ਬੈਸਟ ਫਿਲਮ ਲੱਗੀ। ਤੁਸੀਂ ਰਿਵਿਊ ਦੇਖੋ। ਮੈਂ ਤਾਂ ਇਹ ਗੱਲ 'ਚ ਯਕੀਨ ਹੀ ਨਹੀਂ ਕਰਦਾ ਕਿ ਮੈਂ ਫੇਕ ਚੀਜ਼ਾਂ ਕਰਾਂ ਜਾਂ ਨਕਲੀ ਚੀਜ਼ਾਂ ਕਰਾਂ, ਜਾਂ ਲੋਕਾਂ ਦੇ ਮੂੰਹ 'ਚ ਜਾ ਕੇ ਅਸੀਂ ਮਾਈਕ ਦੇ ਦਈਏ ਤੇ ਪੁੱਛੀਏ ਆਪਣੇ ਆਪਣੇ ਰਿਸ਼ਤੇਦਾਰਾਂ ਨੇ ਵੀ ਤੁਸੀਂ ਪਾਓ ਜੀ, ਅਸੀਂ ਕੱਲ੍ਹ ਸਵੇਰੇ ਉੱਤੇ ਚਾੜ੍ਹਨੇ ਆ YouTube ਤੇ ਜਾਂ ਸੋਸ਼ਲ ਮੀਡੀਆ ਤੇ। ਅਸੀਂ ਤਾਂ।